ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਨੋਟੀਫਿਕੇਸ਼ਨ ਜਿਹਦੇ ਵਿੱਚ ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀ ਜਾਰੀ ਹੋਈਆਂ। ਵੱਡੇ ਪੱਧਰ ਦੀ ਭਰਤੀ ਹੈ ਜੀ ਇਹ, ਜਿਹਦੇ ਵਿੱਚ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਟੀਚਰਸ ਦੀ ਜ਼ਰੂਰਤ ਹੈ। ਪੰਜਾਬ ਦੇ ਵਿੱਚ ਇਹ ਭਰਤੀ ਕੀਤੀ ਜਾਣੀ ਹੈ। ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ ਪੋਸਟਾਂ ਦੇ ਸੰਬੰਧ ਵਿੱਚ। ਵੀਡੀਓ 'ਚ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਿਓ। ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਪੋਸਟਾਂ ਦੇ ਬਾਰੇ ਜਾਣਕਾਰੀ ਦਿੰਦੇ ਹਾਂ ਤੁਹਾਨੂੰ। ਜੀਟੀ ਮੈਥ, ਟੀਜੀ ਟੀਚਰ ਚਾਹੀਦੇ ਜਿਹਨਾਂ ਨੂੰ ਵੱਖ-ਵੱਖ ਵਿਸ਼ਿਆਂ ਦੇ ਵਿੱਚ, ਜਿਹਦੇ ਲਈ ਕੰਸੋਲੀਡੇਟਡ ਸੈਲਰੀ ਹੈ 26,000 ਰੁਪਏ ਦਿੱਤੀ ਜਾਣੀ ਹੈ। ਇਸੇ ਤਰ੍ਹਾਂ ਹੀ ਇਹਨਾਂ ਨੂੰ ਟੀਜੀਟੀ ਇੰਗਲਿਸ਼ ਦੇ ਵਿੱਚ ਚਾਹੀਦੇ ਹੈ ਜੀ, ਟੀਜੀਟੀ ਸਾਇੰਸ ਦੇ ਵਿੱਚ, TGT Sanskrit on PRT scale. ਤੇ ਨੈਕਸਟ ਹੈ ਜੀ, ਇਹਨਾਂ ਵੱਲੋਂ ਪੀਆਰਟੀ ਟੀਚਰਸ ਵੀ ਇਹਨਾਂ ਵੱਲੋਂ ਲਿਖੇ ਗਿਆ ਚਾਹੀਦੇ ਇਹਨਾਂ ਨੂੰ ਪ੍ਰਾਇਮਰੀ ਟੀਚਰਸ। ਕੰਸੋਲੀਡੇਟਡ ਸੈਲਰੀ ਇਹਦੇ ਲਈ 25,500 ਰਹਿਣ ਵਾਲੀ ਹੈ ਜੀ। ਇਸੇ ਤਰ੍ਹਾਂ ਹੀ ਇਹਨਾਂ ਨੂੰ music teacher, computer teacher, PET female, accounts clerk, counsellor, special educator, librarian, admin supervisor, lower division clerk, head teacher, teacher for pre primary, dance teacher ਅਤੇ ਅਸਿਸਟੈਂਟ ਟੀਚਰ। ਇਹਨਾਂ ਵੱਖ-ਵੱਖ ਵਿਸ਼ਿਆਂ ਦੇ ਵਿੱਚ ਇਹਨਾਂ ਨੂੰ ਪ੍ਰਾਇਮਰੀ, ਹਾਇਰ ਤੇ ਸੈਕੰਡਰੀ ਟੀਚਰਸ ਦੀ ਜ਼ਰੂਰਤ ਹੈ ਜੀ। ਇਹਨਾਂ ਵੱਲੋਂ ਹੋਰ ਵੀ ਵੈਕੈਂਸੀ ਜਾਰੀ ਹੋਈਆਂ ਜੀ। Part time teachers for the conduct of hobby classes, taekwondo expert, abacus expert, shooting expert, archery expert. ਇਹਨਾਂ ਵੱਲੋਂ ਵੱਖ-ਵੱਖ ਹੌਬੀ ਟੀਚਰਸ ਦੀ ਵੀ ਇਹਨਾਂ ਵੱਲੋਂ ਜ਼ਰੂਰਤ ਹੈ। ਸੈਲਰੀ ਨੋਟੀਫਿਕੇਸ਼ਨ ਦੇ ਵਿੱਚ ਨਾਲ ਹੀ ਲਿਖੀ ਹੋਈ ਆ ਹਰ ਇੱਕ ਪੋਸਟ ਦੇ। ਤਾਂ ਵੱਖ-ਵੱਖ ਵਿਸ਼ਿਆਂ ਦੇ ਵਿੱਚ ਇਹਨਾਂ ਨੂੰ ਟੀਚਰ ਦੀ ਜ਼ਰੂਰਤ ਹੈ ਜੀ। ਤਾਂ ਆਰਮੀ ਪਬਲਿਕ ਸਕੂਲ ਅਬੋਹਰ ਵੱਲੋਂ ਇਹ ਜੋ ਨੋਟੀਫਿਕੇਸ਼ਨ ਹੈ ਜਾਰੀ ਹੋਇਆ। ਇਹਨਾਂ ਪੋਸਟਾਂ ਦੇ ਲਈ ਜੋ ਯੋਗਤਾਵਾਂ ਰਹਿਣਗੀਆਂ, ਉਹ ਐਜ਼ ਪਰ ਸੀਬੀਐਸਈ ਬਾਈਲਾਜ਼ ਰਹਿਣ ਵਾਲੀਆਂ ਜੀ ਤੇ ਬੀਐਡ ਜ਼ਰੂਰੀ ਹੈ ਜੀ ਇਹਨਾਂ ਸਾਰੀਆਂ ਪੋਸਟਾਂ ਦੇ ਲਈ, ਇਹਨਾਂ ਵੱਲੋਂ ਲਿਖਿਆ ਗਿਆ ਜੀ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ, ਇਹਨਾਂ ਦੀ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ ਜੀ ਤੁਸੀਂ apsabohar.com। ਇਸ ਵੈਬਸਾਈਟ ਤੇ ਤੁਹਾਨੂੰ ਪੋਸਟਾਂ ਦੇ ਸੰਬੰਧ ਵਿੱਚ ਐਲੀਜੀਬਿਲਟੀ ਕੀ ਰਹੂਗੀ ਸਾਰੀਆਂ ਪੋਸਟਾਂ ਦੇ ਲਈ, ਉਹ ਤੁਸੀਂ ਜ਼ਰੂਰ ਚੈੱਕ ਕਰ ਲਿਓ। ਨੋਟੀਫਿਕੇਸ਼ਨ ਕਾਫੀ ਵੱਡਾ, ਉਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਦੇਤਾ। ਉੱਥੋਂ ਵੀ ਤੁਸੀਂ ਲੈ ਕੇ ਪੋਸਟਾਂ ਬਾਰੇ ਪੂਰੀ ਜਾਣਕਾਰੀ ਪੜ੍ਹ ਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਪੋਸਟਾਂ ਨੂੰ ਅਪਲਾਈ ਕਰਨ ਤੋਂ ਪਹਿਲਾਂ ਤੁਹਾਨੂੰ 250 ਰੁਪਏ ਦਾ ਡਿਮਾਂਡ ਡਰਾਫਟ ਹੈ, ਉਹ ਜ਼ਰੂਰ ਬਣਾਉਣਾ ਪੈਣਾ ਜੀ, ਇਹ ਧਿਆਨ 'ਚ ਰੱਖਿਓ, ਜੋ ਕਿ ਆਰਮੀ ਪਬਲਿਕ ਸਕੂਲ ਅਬੋਹਰ ਦੇ ਪੱਖ ਦੇ ਵਿੱਚ ਹੋਣਾ ਚਾਹੀਦਾ, ਪੇਏਬਲ ਐਟ ਵੀ ਅਬੋਹਰ ਹੋਣਾ ਚਾਹੀਦਾ। ਤੇ 28 ਫਰਵਰੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਅੰਤਿਮ ਮਿਤੀ ਰਹਿਣ ਵਾਲੀ ਹੈ ਜੀ। ਤਾਂ ਯੋਗ ਉਮੀਦਵਾਰ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਸਿੱਧੀ ਇੰਟਰਵਿਊ ਦੇ ਥਰੂ ਹੀ ਇਹ ਸਿਲੈਕਸ਼ਨ ਰਹਿਣ ਵਾਲੀ ਹੈ ਜੀ ਪੋਸਟਾਂ ਦੇ ਲਈ। ਧੰਨਵਾਦ ਜੀ।